ਨਗਰ ਪੰਚਾਇਤ ਚੋਣਾਂ 'ਚ ਚੁਣੇ ਗਏ ਨੁਮਾਇੰਦਿਆਂ ਦੀ ਅੱਜ ਬਣੀ ਕਮੇਟੀ। ਨਗਰ ਪੰਚਾਇਤ ਨਰੋਟ ਜੈਮਲ ਸਿੰਘ ਵਿਖੇ ਆਪ ਦੇ ਜੇਤੂ ਉਮੀਦਵਾਰ ਬੱਬੀ ਬਣੇ ਨਗਰ ਪੰਚਾਇਤ ਪ੍ਰਧਾਨ। ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਨਵੀਂ ਬਣੀ ਕਮੇਟੀ ਮੈਂਬਰਾਂ ਸਣੇ ਪ੍ਰਧਾਨ ਨੂੰ ਦਿੱਤੀ ਮੁਬਾਰਕਬਾਦ। ਪ੍ਰਧਾਨ ਬਿਠਾਏ ਨਗਰ ਪੰਚਾਇਤ ਦੀ ਕੁਰਸੀ ਤੇ। ਪਿਛਲੇ ਦਿਨੀਂ ਸੂਬੇ 'ਚ ਮੁਕੰਮਲ ਹੋਈਆਂ ਨਗਰ ਨਗਰ ਪੰਚਾਇਤ ਅਤੇ ਨਗਰ ਨਿਗਮ ਚੋਣਾਂ ਤੋਂ ਬਾਅਦ ਅੱਜ ਸੂਬੇ ਭਰ 'ਚ ਨਗਰ ਨਿਗਮ ਦੇ ਮੇਅਰ ਅਤੇ ਨਗਰ ਪੰਚਾਇਤਾਂ ਦੇ ਪ੍ਰਧਾਨ ਚੁਣੇ ਗਏ ਹਨ। ਅਤੇ ਜੇਕਰ ਗੱਲ ਕਰੀਏ ਜ਼ਿਲ੍ਹਾ ਪਠਾਨਕੋਟ ਦੀ ਤੇ ਇਕਲੌਤੀ ਨਗਰ ਪੰਚਾਇਤ ਦੀ, ਤਾਂ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਵਿਖੇ ਕੁੱਲ ਗਿਆਰਾਂ ਵਾਰਡਾਂ ਤੇ VOTING ਹੋਈ ਸੀ, ਜਿਨ੍ਹਾਂ ਦੇ ਨਤੀਜਿਆਂ 'ਚ ਕਾਂਗਰਸ ਨੂੰ ਪੰਜ, ਆਪ ਨੂੰ ਪੰਜ ਅਤੇ ਭਾਜਪਾ ਨੂੰ ਇੱਕ ਸੀਟ ਤੇ ਜਿੱਤ ਹਾਸਿਲ ਹੋਈ ਸੀ, ਜਿਸ ਤੇ ਭਾਜਪਾ ਦੇ ਜੇਤੂ ਉਮੀਦਵਾਰ ਨੇ ਆਪਣਾ ਸਮਰਥਨ ਆਮ ਆਦਮੀ ਪਾਰਟੀ ਨੂੰ ਦੇ ਦਿੱਤਾ ਸੀ, ਜਿਸ ਦੇ ਬਾਅਦ ਆਪ ਦੇ ਜੇਤੂ ਉਮੀਦਵਾਰ ਹੋ ਗਏ ਸੀ ਅਤੇ ਕਾਂਗਰਸ ਦੇ ਪੰਜ। ਅਤੇ ਅੱਜ ਹੋਈ ਨਗਰ ਪੰਚਾਇਤ ਦੇ ਪ੍ਰਧਾਨ ਦੀ ਚੋਣ 'ਚ ਮੰਤਰੀ ਲਾਲਚੰਦ ਕਟਾਰੂਚੱਕ ਦੀ ਵੋਟ ਮਿਲਾ ਕੇ ਆਪ ਨੂੰ ਸੱਤ ਵੋਟਾਂ ਮਿਲੀਆਂ ਅਤੇ ਕਾਂਗਰਸ ਨੂੰ ਪੰਜ ਉਮੀਦਵਾਰਾਂ ਦਾ ਸਾਥ ਮਿਲਿਆ, ਜਿਸ ਦੇ ਬਾਅਦ ਆਮ ਆਦਮੀ ਪਾਰਟੀ ਦੇ ਅੱਠ ਨੰਬਰ ਵਾਰਡ ਦੇ ਜੇਤੂ ਰਹੇ ਉਮੀਦਵਾਰ ਬੱਬੀ ਨੂੰ ਨਗਰ ਪੰਚਾਇਤ ਦਾ ਪ੍ਰਧਾਨ ਬਣਾਇਆ ਗਿਆ ਅਤੇ ਉਹਨਾਂ ਨੂੰ ਪ੍ਰਧਾਨ ਦੀ ਕੁਰਸੀ ਤੇ ਬਿਠਾਇਆ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲ ਕਰਦਿਆਂ ਹੋਇਆਂ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਕਿਹਾ ਕਿ ਇਸ ਵਾਰ ਆਮ ਆਦਮੀ ਪਾਰਟੀ ਵੱਲੋਂ ਨਿਰਪੱਖ ਚੋਣ ਕਰਵਾਈ ਗਈ ਸੀ, ਜਿਸ ਵਿੱਚ ਨਾ ਤਾਂ ਕਿਸੇ ਦੀ ਅਰਜ਼ੀ ਕੱਟੀ ਗਈ ਅਤੇ ਨਾ ਹੀ ਕਿਸੇ ਨੂੰ ਧਮਕੀਆਂ ਦਿੱਤੀਆਂ ਗਈਆਂ, ਜਿਸ ਵਜ੍ਹਾ ਨਾਲ ਕਾਂਗਰਸ ਨੂੰ ਪੰਜ ਸੀਟਾਂ ਤੇ ਜਿੱਤ ਹਾਸਿਲ ਹੋਈ। ਅਤੇ ਉਹਨਾਂ ਨੇ ਕਿਹਾ ਕਿ ਅੱਜ ਆਮ ਆਦਮੀ ਪਾਰਟੀ ਵੱਲੋਂ ਨਗਰ ਪੰਚਾਇਤ ਤੇ ਕਬਜ਼ਾ ਕਰਦੇ ਹੋਏ ਆਪਣੇ ਉਮੀਦਵਾਰ ਨੂੰ ਪ੍ਰਧਾਨ ਦੀ ਕੁਰਸੀ ਤੇ ਬਿਠਾਇਆ ਹੈ ਅਤੇ ਉਹ ਸਾਰੇ ਹੀ ਜੇਤੂ ਮੈਂਬਰਾਂ ਨੂੰ ਭਵਿੱਖ ਲਈ ਸ਼ੁਭਕਾਮਨਾਵਾਂ ਦਿੰਦੇ ਹਨ। ਭਾਰਤ BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
ਬੇਸਿਕਲੀ ਪਿਛਲੇ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪੰਜਾਬ ਦੇ ਅੰਦਰ ਜਿੱਥੇ ਡਿਵੈਲਪਮੈਂਟ ਦੇ ਕਾਜ ਵਿਕਾਸ ਦੀਆਂ ਅ, ਵੱਡੀਆਂ ਹਿਸਟੋਰੀਕਲ ਪਲਾਂਘਾਂ ਪੁੱਟੀਆਂ ਗਈਆਂ ਨੇ, ਉਹਦੇ ਨਾਲ ਨਾਲ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਨੂੰ ਵੀ ਬਹੁਤ ਵੱਡਾ ਤੋਹਫਾ ਮਾਨਯੋਗ ਮੁੱਖ ਮੰਤਰੀ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦਿੱਤਾ। ਔਰ ਇੱਥੇ ਅ, ਇੱਥੋਂ ਦੇ ਲੋਕਾਂ ਨੂੰ ਸੀਵਰੇਜ ਮਿਲਿਆ, ਇੱਥੋਂ ਦੇ ਲੋਕਾਂ ਨੂੰ ਜਿਹੜਾ ਆ ਬਹੁਤ ਵੱਡੀ ਵਾਟਰ ਸਪਲਾਈ ਮਿਲੀ। ਸੋ ਲਗਭਗ ਤੇਈ ਕਰੋੜ ਰੁਪਈਆ ਅਹ, ਜਿਹਦੇ ਵਿੱਚ ਇਸ ਨਗਰ ਦੇ ਲੋਕਾਂ ਨੂੰ ਮਿਲਿਆ ਸੀਵਰੇਜ ਲਈ ਔਰ ਵਾਟਰ ਟ੍ਰੀਟਮੈਂਟ ਦੇ ਲਈ। ਸੋ ਉਹ ਜਿਹੜਾ ਵਿਕਾਸ ਦਾ ਕੰਮ ਇਸ ਨਗਰ 'ਚ ਚੱਲਿਆ, ਉਹ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਚੋਣਾਂ ਦੇ ਦੌਰਾਨ ਨਗਰ ਪੰਚਾਇਤ ਨਰੋਟ ਜਾਂ ਨਰੋਟ ਜੈਮਲ ਸਿੰਘ ਦੇ ਵੋਟਰਾਂ ਨੇ ਆਮ ਆਦਮੀ ਪਾਰਟੀ ਤੇ ਵੱਡਾ ਭਰੋਸਾ ਪ੍ਰਗਟਾਇਆ। ਔਰ ਮੈਂ ਤੁਹਾਨੂੰ ਕਹਿ ਸਕਦਾ ਵੀ ਅਸੀਂ ਜ਼ੀਰੋ ਤੋਂ ਕੰਮ ਸ਼ੁਰੂ ਕੀਤਾ, ਸਾਡਾ ਨਾ ਕੋਈ ਇੱਥੇ ਐਮਸੀ ਸੀਗਾ ਔਰ ਅਸੀਂ ਦੋ ਹਜ਼ਾਰ ਬਾਈ ਦੇ ਅੰਦਰ ਵੀ ਇਸ ਨਗਰ ਤੋਂ ਦੂਜੇ ਨੰਬਰ ਤੇ ਮਤਲਬ ਰਹੇ ਸਾਂ। ਸੋ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਦੇ ਲੋਕਾਂ ਦਾ ਜਿਹੜਾ ਉਹ ਵਿਸ਼ਵਾਸ, ਜਿਹੜਾ ਸਾਨੂੰ ਆਸ਼ੀਰਵਾਦ ਮਿਲਿਆ, ਉਹ ਕੰਮਾਂ ਦੇ ਆਧਾਰ ਤੇ ਮਿਲਿਆ ਔਰ ਉਹਨਾਂ ਕੰਮਾਂ ਦੇ ਬਲਬੂਤੇ ਜਿਹੜੀ ਸਾਡੀ ਇੱਥੇ ਅੱਜ ਨਗਰ ਪੰਚਾਇਤ ਦੇ ਅੰਦਰ ਪ੍ਰਧਾਨਗੀ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਬਣੀ। ਸੋ ਮੈਂ ਸਭ ਤੋਂ ਪਹਿਲਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਨੈਸ਼ਨਲ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਸਾਨੂੰ ਯੋਗ ਅਗਵਾਈ ਦੇ ਕੇ ਇੱਥੇ ਆਰੰਭੇ ਹੋਏ ਕੰਮਾਂ ਨੂੰ ਅੱਗੇ ਲਿਜਾ ਕੇ ਜਾਣ ਦਾ ਹਮੇਸ਼ਾ ਸਾਹਸ ਦਿੱਤਾ, ਹਮੇਸ਼ਾ ਅਗਵਾਈ ਦਿੱਤੀ। ਸੋ ਅੱਜ ਮੇਰੇ ਵੱਲੋਂ ਸਭ ਤੋਂ ਪਹਿਲਾਂ ਜਿਹੜੇ ਕਮੇਟੀ ਦੇ ਪ੍ਰਧਾਨ ਚੁਣੇ ਗਏ ਨੇ ਬਬਲੀ ਕੁਮਾਰ ਬੱਬੀ ਜੀ, ਉਹਨਾਂ ਨੂੰ ਸਰਬਸੰਮਤੀ ਦੇ ਨਾਲ ਸਾਰੇ ਸਾਡੇ ਮੈਂਬਰਾਂ ਨੇ ਪ੍ਰਧਾਨ ਚੁਣਿਆ। ਸੋ ਮੇਰੇ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਇਹਦੇ ਨਾਲ ਸਾਡੇ ਦੋ ਵਾਈਸ ਪ੍ਰਧਾਨ ਅਸੀਂ ਚੁਣੇ ਆ, ਭੈਣ ਜੀ ਮਾਇਆ ਦੇਵੀ ਜੀ ਔਰ ਭੈਣ ਜੀ ਮਨੀਸ਼ਾ ਮਹਾਜਨ ਜੀ। ਸੋ ਸਾਰੀ ਟੀਮ ਨੇ ਸਾਡੀ ਜਿਹੜੀ ਇੱਕ ਪਰਿਵਾਰ ਬਣ ਕੇ ਇੱਕ ਮਤਲਬ ਮੈਂ ਸਮਝਦਾ ਵੀ ਕੜੀ ਦੇ ਰੂਪ ਦੇ ਵਿੱਚ ਜਿਹੜਾ ਅੱਜ ਫੈਸਲਾ ਕੀਤਾ। ਸੋ ਮੇਰੇ ਵੱਲੋਂ ਸਾਰੇ ਮੈਂਬਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸੋ ਨਵੀਂ ਚੁਣੀ ਹੋਈ ਸਾਰੀ ਕਮੇਟੀ ਨੂੰ। ਔਰ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਵਿਰੋਧੀ ਨੇ, ਜਿਹੜੇ ਇੱਥੋਂ ਮਤਲਬ ਲੋਕਾਂ ਨੇ ਚੁਣੇ ਆ, ਮਾੜੀ ਗੱਲ ਇਹ ਆ ਵੀ ਅੱਜ ਉਹ ਚੋਣ ਪ੍ਰਕਿਰਿਆ 'ਚ ਸ਼ਾਮਲ ਨਹੀਂ ਹੋਏ, ਉਹਨਾਂ ਨੂੰ ਵੀ ਆਉਣਾ ਚਾਹੀਦਾ ਸੀਗਾ। ਅਸੀਂ ਉਹਨਾਂ ਦੇ ਵੀ ਗੱਲਾਂ ਸੁਣਨਾ ਚਾਹੁੰਦੇ ਸੀ, ਪਰ ਉਹ ਕਿਉਂ ਨਹੀਂ ਆਏ ਇਹ ਤਾਂ ਹੁਣ ਉਹੀ ਜਾਣਦੇ ਆ। ਲੇਕਿਨ ਅੱਜ ਸੱਤ ਮੈਂਬਰਾਂ ਨੇ ਮੇਰੇ ਸਮੇਤ ਸਰਬਸੰਮਤੀ ਦੇ ਨਾਲ ਕਮੇਟੀ ਦਾ ਪ੍ਰਧਾਨ ਚੁਣਿਆ, ਸਮੁੱਚੀ ਟੀਮ ਚੁਣੀ ਹੈ। ਔਰ ਆਉਣ ਵਾਲੇ ਦਿਨਾਂ 'ਚ ਜਿਹੜੇ ਕੰਮ ਵਿਕਾਸ ਚੱਲ ਰਹੇ ਨੇ ਉਹਨਾਂ ਨੂੰ ਗਤੀ ਵੀ ਦੇਵਾਂਗੇ, ਉਹਨਾਂ ਨੂੰ ਤੇਜ਼ ਵੀ ਕਰਾਂਗੇ, ਉਹਦੇ ਤੇ ਅੱਖ ਵੀ ਰੱਖਾਂਗੇ। ਤੇ ਨਾਲ ਦੀ ਨਾਲ ਪਿਛਲੇ ਪੰਜ ਸਾਲਾਂ ਦੇ ਦੌਰਾਨ ਜਿਹੜੀਆਂ ਨਿਯਮਿਤਤਾਈਆਂ ਇੱਥੇ ਹੋਈਆਂ ਨੇ, ਜਿਹੜੇ ਕੰਮਾਂ ਦੇ ਅੰਦਰ ਕੋਈ ਜੋ ਸਾਨੂੰ ਸੂਚਨਾ ਮਿਲੀ ਹੈ, ਉਹ ਗੜਬੜੀਆਂ ਵੀ ਦੇਖਾਂਗੇ ਵੀ ਕਿੱਥੇ ਕਿੱਥੇ ਹੋਈਆਂ ਨੇ। ਉਹਨੂੰ ਮਤਲਬ ਲੈ ਕੇ ਲੋਕਾਂ ਦੇ ਅੰਦਰ ਵੀ ਜਿਹੜਾ ਇੱਕ ਰੋਸ ਵੀ ਆ, ਉਹ ਵੀ ਮਤਲਬ ਜਿਹੜਾ ਸਾਡੇ ਦਿਮਾਗ 'ਚ ਆ ਵੀ ਅਸੀਂ ਉਹ ਪੈਸੇ ਦੀ ਦੁਰਵਰਤੋਂ ਕਿੱਥੇ ਕਿੱਥੇ ਹੋਈ ਹੈ, ਉਹ ਵੀ ਅਸੀਂ ਦੇਖਾਂਗੇ। ਸੋ ਅੱਜ ਸਾਡੇ ਐਸਡੀਐਮ ਪਠਾਨਕੋਟ ਔਰ ਸਾਡੇ ਈਓ, ਸਾਡੇ ਤਹਿਸੀਲਦਾਰ, ਤਮਾਮ ਅਧਿਕਾਰੀ ਸਾਹਿਬਾਨਾਂ ਦੀ ਰਹਿਨੁਮਾਈ ਦੇ ਵਿੱਚ ਇੱਥੇ ਬਕਾਇਦਾ ਮੈਂਬਰਾਂ ਨੇ ਸਹੁੰ ਚੁੱਕਣ ਤੋਂ ਬਾਅਦ ਜਿਹੜੀ ਉਹ ਚੋਣ ਪ੍ਰਕਿਰਿਆ ਉਹਨੂੰ ਪੂਰਾ ਕੀਤਾ। ਸੋ ਬਹੁਤ ਬਹੁਤ ਮੁਬਾਰਕਾਂ ਫਿਰ ਦੁਬਾਰਾ ਨਰੋਟ ਜੈਮਲ ਸਿੰਘ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਹੋਰ ਵੀ ਵਿਸ਼ਵਾਸ ਜਿੱਤਣ ਦੇ ਲਈ ਉਹਨਾਂ ਦਾ ਦਿਨ ਰਾਤ ਕੰਮ ਕਰਾਂਗੇ, ਕੋਈ ਕਸਰ ਬਾਕੀ ਜਿਹੜੀ ਉਹ ਨਹੀਂ ਛੱਡੀ ਜਾਏਗੀ।
ਸਭ ਤੋਂ ਪਹਿਲਾਂ ਮੈਂ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ, ਮੰਤਰੀ ਪੰਜਾਬ ਦਾ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਐਡਾ ਵੱਡਾ ਅਹੁਦਾ ਜਿਹੜਾ ਉਹ ਮਾਨਿਆ ਹੈ। ਦੂਜਾ ਜਿਹੜਾ ਮੈਂ ਆਪਣੇ ਨਰੋਟ ਵਾਸੀਆਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਵੀ ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਹੈ। ਸਾਰਿਆਂ ਦਾ ਦਿਲੋਂ ਧੰਨਵਾਦ ਹੈ। ਬਾਕੀ ਸਾਰੇ ਆਪਣੇ ਐਮਸੀ ਜਿਹੜੇ ਜਿੱਤੇ ਆ, ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੇਰੇ ਤੇ ਐਡਾ ਵੱਡਾ ਵਿਸ਼ਵਾਸ ਜਤਾਇਆ ਹੈ, ਮੈਨੂੰ ਐਡਾ ਵੱਡਾ ਮਾਣ ਦਿੱਤਾ ਹੈ। ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ। ਬਾਕੀ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਦੇਣ ਹੈ ਵੀ ਜਿਹੜਾ ਮੈਨੂੰ ਐਡਾ ਵੱਡਾ ਅਹੁਦਾ ਜਿਹੜਾ ਪਾਰਟੀ ਨੇ ਦਿੱਤਾ। ਪਹਿਲਾਂ ਮੇਰੇ ਕੋਲ ਵੀ ਬਲਾਕ ਪ੍ਰਧਾਨੀ ਦਾ ਅਹੁਦਾ ਵੀ ਤੇ ਹੁਣ ਮੈਨੂੰ ਜਿਹੜਾ ਪਾਰਟੀ ਨੇ ਐਡਾ ਵੱਡਾ ਅਹੁਦਾ ਦਿੱਤਾ, ਮੈਂ ਪਾਰਟੀ ਦਾ ਵੀ ਦਿਲੋਂ ਧੰਨਵਾਦ ਕਰਦਾ, ਸੀਐਮ ਭਗਵੰਤ ਮਾਨ ਜੀ ਦਾ, ਮੰਤਰੀ ਸ੍ਰੀ ਲਾਲ ਚੰਦ ਕਟਾਰੂਚੱਕ ਜੀ ਦਾ ਦਿਲੋਂ ਧੰਨਵਾਦ ਕਰਦਾ, ਜਿਹੜਾ ਮੇਰੇ ਤੇ ਐਡਾ ਵੱਡਾ ਵਿਸ਼ਵਾਸ ਜਤਾਇਆ ਜੀ।